ਕਾਰ ਵੱਲੋਂ ਵਿਕਰਮ ਮਜੀਠੀਆ ਦਾ ਜਿਹੜਾ ਵਿਜੀਲੈਂਸ ਦਾ ਜਿਹੜਾ ਕੇਸ ਉਹ ਵੀ ਹੋਇਆ ਉਹਦੋਂ ਕਿਵੇਂ ਦਿਖਦੇ ਹੋ ਦੇਖੋ ਜਿਹੜਾ ਵੀ ਬੰਦਾ ਕੋਈ ਅਪਰਾਧੀ ਹੈ ਉਹ ਤੇ ਪਰਚਾ ਹੋਣਾ ਚਾਹੀਦਾ ਪਹਿਲਾਂ ਹੀ ਹੋ ਜਾਣਾ ਉਹ ਤਾਂ ਕਦੋਂ ਦੀ ਸਰਕਾਰ ਜਿਹੜੀ ਕਾਰਵਾਈ ਕਰ ਰਹੀ ਹੈ ਤੇ ਬੜਾ ਅੱਛਾ ਫੈਸਲਾ ਸਰਕਾਰ ਦਾ ਤੇ ਸਰਕਾਰ ਨੂੰ ਹੁਣ ਪ੍ਰੋਪਰ ਜਿਹੜੇ ਉਹਦੇ ਪੁਕਤਾ ਸਬੂਤ ਹੱਥ ਲੱਗੇ ਆ ਉਹ ਤੇ ਲਗਾਤਾਰ ਸਰਕਾਰ ਜਾਂਚ ਕਰ ਰਹੀ ਸੀ ਤੇ ਕੀ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਜਿਹੜੇ ਮਗਰਮੱਛਾ ਫੜੇ ਜਾਣਗੇ ਮਗਰਮੱਛਾ ਨੂੰ ਫੜਨਾ ਚਾਹੀਦਾ ਜੀ ਜਿਹੜੇ ਲੋਕ ਜਿਹੜੇ ਲੋਕਾਂ ਨੇ ਪੰਜਾਬ ਦਾ ਨੁਕਸਾਨ ਕੀਤਾ ਡੈਫੀਨੇਟਲੀ ਉਹਨਾਂ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ ਜਿਹੜੀਆਂ ਵੀ ਗੱਲਾਂ ਆਮ ਆਦਮੀ ਪਾਰਟੀ ਕਹਿ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਉਹਨਾਂ ਦੇ ਸਰਕਾਰ ਹੁਣ ਐਕਸ਼ਨ ਲੈ ਰਹੀ ਹੈ ਬਹੁਤ ਅੱਛੀ ਗੱਲ ਹੈ ਲੋਕਾਂ ਨੂੰ ਇਸ ਗੱਲ ਦੀ ਹਮੇਸ਼ਾ ਤੋਂ ਵੇਟ ਰਹੀ ਹੈ ਤੇ ਜਿਹੜਾ ਸਰਕਾਰ ਨੇ ਹੁਣ ਐਕਸ਼ਨ ਲਿਆ ਤੇ ਸ਼ਲਾਗਾ ਜੋਗ ਹੈ ਲੋਕ ਕਿੰਨਾ ਰਾਹਤ ਮਹਿਸੂਸ ਕਰ ਰਹੇ ਨੇ ਪਾਰਟੀ ਦੇ ਆਸੂ ਕਹਿ ਰਹੇ ਆ ਕਿ ਟਾਰਗੇਟ ਕੀਤਾ ਜਾ ਰਿਹਾ ਹੈ ਸਾਰੇ ਇਹ ਤਾਂ ਕਹਿੰਦੇ ਇਹ ਤਾਂ ਕਹਿੰਦੀ ਹੁੰਦੇ ਨੇ ਇਹ ਤਾਂ ਕਹਿਣ ਦੇ ਤਾਂ ਲੋਕਾਂ ਦੀ ਗੱਲ ਹੈ ਇਹ ਤਾਂ ਕਹਿਣਗੇ ਲੋਕ ਇਹ ਤਾਂ ਚੀਜ਼ਾਂ ਤੁਸੀਂ ਕਿਸੇ ਪਾਰਟੀ ਦਾ ਫੜ ਲੋ ਵੀ ਸਾਨੂੰ ਟਾਰਗੇਟ ਕੀ ਜੇ ਨਹੀਂ ਫੜਾਂਗੇ ਕਹ ਰਹੇ ਕਿ ਫੜਦੇ ਨਹੀਂ ਲੋ ਹੁਣ ਇਹਨਾਂ ਨੇ ਉਹ ਪਹਿਲਾਂ ਗੱਲਾਂ ਕੀਤੀਆਂ ਸੀ ਹੁਣ ਇਹ ਉਹ ਗ੍ਰਿਫਤਾਰੀ ਨਹੀਂ ਕਰ ਰਹੇ ਗ੍ਰਿਫਤਾਰੀ ਕਰਨਗੇ ਤਾਂ ਪਾਰਟੀ ਤਾਂ ਕਹੂਗੀ ਵੀ ਇਹਨਾਂ ਨੂੰ ਟਾਰਗੇਟ ਕੀਤਾ ਇਹ ਮੁੱਦਾ ਬੜਾ ਸੰਜੀਦ ਸੀ ਜੋ ਚੱਲ ਰਿਹਾ ਸੀ ਤੇ ਉਸ ਨੂੰ ਲੈ ਕੇ ਵੀ ਜਿਹੜਾ ਹੁਣ ਕਾਨੂੰਨ ਬਣਾਏ ਜਾ ਰਹੇ ਆ ਬਿਲਕੁਲ ਜੀ ਜੋ ਸਰਕਾਰ ਦੀ ਮੁੱਖ ਮੰਤਰੀ ਸਾਹਿਬ ਇਹਦੇ ਤੇ ਕਾਰਵਾਈ ਆਪਣੀ ਇਲਿਗਲ ਕਾਰਵਾਈ ਕਰ ਰਹੇ ਆ ਲੰਬੇ ਸਮੇਂ ਤੋਂ ਇਸ ਚੀਜ਼ ਉੱਪਰ ਲੱਗੇ ਹੋਏ ਆ ਲੋਕਾਂ ਨੂੰ ਉਮੀਦ ਹੈ ਪੂਰੀ ਇਸ ਚੀਜ਼ ਤੇ ਅੱਛਾ ਰਿਜ਼ਲਟ ਆਊਗਾ। ਤੁਹਾਡੇ ਕੋਲ ਹਲਕਾ ਖਰੜ ਦੀ ਜ਼ਿੰਮੇਵਾਰੀ ਹੈ ਕਿੰਨਾ ਕੁ ਨਸ਼ਾ ਲੱਗਦਾ ਵੀ ਬੰਦ ਹੋ ਚੁੱਕਿਆ ਵੀ। ਦੇਖੋ ਬਹੁਤ ਵੱਡਾ ਫਰਕ ਪਿਆ ਪਿੰਡਾਂ 'ਚ ਆਪਾਂ ਜਾਣੇ ਹੁਣ ਅੱਗੇ ਵੀ ਸਾਡੀ ਜਿਹੜੀ ਮੁਹਿੰਮਾ ਅਸੀਂ ਕੰਟੀਨਿਊ ਕਰ ਰਹੇ ਹਾਂ 11 ਤਰੀਕ ਤੋਂ। ਤੇ ਤੁਸੀਂ ਵੀ ਇਹ ਸਾਰੀਆਂ ਚੀਜ਼ਾਂ ਨੂੰ ਦੇਖਿਆ ਹੋਣਾ ਵੀ ਬਹੁਤ ਬੜੀ ਠੱਲ ਪਈ ਐ ਪਿੰਡਾਂ ਦੇ ਬਹੁਤ ਸਾਰੇ ਜਿਹੜੇ ਨਸ਼ਾ ਤਸਕਰ ਸੀਗੇ ਤੇ ਉਹਨਾਂ ਦੇ ਵਿੱਚ ਵੀ ਬੜਾ ਵੱਡਾ ਜਿਹੜਾ ਇਹਦਾ ਅਸਰ ਹੋਇਆ ਤੇ ਮੈਂ ਤਾਂ ਆਪਣੇ ਵੱਲੋਂ ਇੱਕ ਇਹ رائے ਪੇਸ਼ ਕਰੂੰਗੀ ਕਿ ਜਿਹੜਾ ਵੀ ਬੰਦਾ ਨਸ਼ੇ ਦੇ ਵਿੱਚ ਫੜਿਆ ਜਾਂਦਾ ਨਸ਼ਾ ਕਰਦਾ ਫੜਿਆ ਜਾਂਦਾ ਚਾਹੀ ਉਹ ਯੂਜ਼ਰ ਹੈ ਚਾਹੀ ਉਹ ਡੀਲਰ ਹੈ ਹਰ ਮਹੀਨੇ 2 ਸਾਲ ਉਹਦਾ ਡਰਗ ਟੈਸਟ ਹੋਣਾ ਚਾਹੀਦਾ ਕਿ ਕਿ ਦੁਬਾਰਾ ਕਰਤਾ ਨਹੀਂ ਰਹਿਗੇ ਤੇ ਕਿਉਂਕਿ ਇਹ ਕਈ ਦੇਸ਼ਾਂ ਦੇ ਵਿੱਚ ਇਦਾਂ ਦੇ ਜਿਹੜੇ ਕਾਨੂੰਨੋ ਬਣਾਏ ਗਏ ਨੇ ਹਰ ਮਹੀਨੇ ਉਹਨਾਂ ਦਾ ਡਰਗ ਟੈਸਟ ਹੋਣਾ ਚਾਹੀਦਾ ਹੈ 2 ਸਾਲ ਦੇ ਲਈ ਜੇ ਜਦੋਂ ਡੋਕ ਟੈਸਟ ਹੋਊਗਾ ਆਪਣੇ ਆਪ ਨਸ਼ਾ ਛੱਡ ਜਾਣਗੇ ਪਿਛਲੇ 3.5 ਸਾਲ ਚ ਕਿੰਨੇ ਕਿਰੇੜੇ ਖਰੜ ਹਲਕੇ ਦਾ ਵਿਕਾਸ ਹੋਇਆ ਥੋੜਾ ਬ੍ਰੀਫ ਕਰੋ ਦੇਖੋ ਖਰੜ ਦੇ ਵਿੱਚ ਜਿਹੜਾ ਖਰੜ ਸ਼ਹਿਰ ਦਾ ਵਿਕਾਸ ਆ ਮੈਂ ਕੋਈ ਕਮੀ ਨਹੀਂ ਛੱਡੀ ਉੱਥੇ ਪ੍ਰੋਜੈਕਟ ਲੈਉਣ ਦੀ ਇੱਕ ਜੌਲੀ ਵਾਟਰ ਆਪਾਂ ਲੈ ਕੇ ਆਏ ਸੀਗੇ 100 ਕਰੋੜ ਤੋਂ ਉੱਪਰ ਦਾ ਪ੍ਰੋਜੈਕਟ ਉਹਦਾ ਹੁਣ ਕੰਮ ਆ ਜਿਹੜਾ ਉਹ ਟੈਂਡਰ ਅਲਾਟ ਹੋ ਗਿਆ ਕੰਮ ਗਰਾਉਂਡ ਉੱਤੇ ਸ਼ੁਰੂ ਹੋ ਗਿਆ ਇੱਕ ਅੱਧੇ ਦਿਨ ਚ ਅਸੀਂ ਉਹਦਾ ਤੋਂ ਕੱਢ ਨਾ ਅਸੀਂ ਉੱਥੇ ਬਿਜਲੀ ਦੇ ਜਿਹੜੇ ਗ੍ਰਿਡ ਨੇ ਤਕਰੀਬਨ 50 ਕਰੋੜ ਦਾ ਕੰਮ ਬਿਜਲੀ ਦੇ ਗ੍ਰੇਡਸ ਟਰਾਂਸਫਾਰਮਰ ਤੋਂ ਲੈ ਕੇ ਤਾਰਾਂ ਦੀ ਲਿਫਟਿੰਗ ਤੋਂ ਲੈ ਕੇ ਬਹੁਤ ਸਾਰੇ ਕੰਮ ਕਰਵਾਏ ਨੇ ਤੇ ਉਸ ਤੋਂ ਬਿਨਾ ਜਿਹੜੇ ਨਵੇਂ ਤਿੰਨ ਵੱਡੇ ਹੁਣ ਤੱਕ ਕਿ ਕਿਸੇ ਸੀਵਰੇਜ ਸੀ ਆਪਾਂ ਨਵੇਂ ਵੱਡੇ ਤਿੰਨ ਸੀਵਰੇਜ ਜਿਹੜੇ ਪਾਈਪਾਂ ਤੁਹਾਨੂੰ ਪਤਾ ਹੀ ਆ ਲੋਕਾਂ ਦੇਕਤਾਂ ਵੀ ਆਉਂਦੀਆਂ ਪਵਾਈਆਂ ਨੇ ਰਹਿੰਦੇ ਖੁੰਦੇ ਕੰਮ ਜਿਹੜੇ ਆ ਕੋਈ ਕਿਤੇ ਲਾਈਟਾਂ ਨਹੀਂ ਕਿਤੇ ਕੋਈ ਪਾਰਕ ਦੀ ਕਮੀ ਆ ਮੈਂ ਲੋਕਾਂ ਨੂੰ ਇੱਕ ਗੱਲ ਕਹਿਣੀ ਆ ਤੁਸੀਂ ਹੱਥ ਰੱਖਣਾ ਵੀ ਆ ਕੰਮ ਕਰਨਾ ਅਸੀਂ ਕਰਨ ਵਾਲੇ ਆ ਹੁਣ ਥੋੜਾ ਸੀਵਰੇਜ ਵੀ ਠੀਕ ਕਰ ਦਵਾਂਗੇ ਪਾਣੀ ਦੀ ਸਮੱਸਿਆ ਵੀ ਪੂਰਨ ਤੌਰ ਤੇ ਠੀਕ ਕਰਨ ਤੇ ਲੱਗੇ ਹੋਏ ਆ ਕਿਤੇ ਕਿਤੇ ਵੀ ਕੋਈ ਕਮੀ ਰਹਿੰਦੀ ਹੈ ਇਸ ਟਾਈਮ ਤੁਹਾਡੇ ਤੁਸੀਂ ਮੂੰਹੋਂ ਗੱਲ ਕੱਢਣੀ ਹੈ ਤੁਹਾਡੇ ਕੋਲ ਆਲਾਦੀਨ ਦਾ ਚਿਰਾਗਾ ਹੁਣ ਖਰੜ ਸ਼ਹਿਰ ਵਾਲਿਆਂ ਨੇ ਕਿਉਂਕਿ ਉੱਥੇ ਕਮੇਟੀ ਆਮ ਆਦਮੀ ਪਾਰਟੀ ਦੀ ਹੈ ਕੋਈ ਵੀ ਬੰਦਾ ਉੱਠ ਕੇ ਇੱਕ ਗੱਲ ਉਹ ਮੂੰਹ ਚੋਂ ਕਹੂਗਾ ਕਿ ਆਹ ਕੰਮ ਕਰਨਾ ਕਰਨ ਵਾਲੇ ਅਸੀਂ ਹਾਂ ਪਿੱਛੇ ਜੇ ਦੁਕਾਨਾਂ ਵੀ ਢਾਈਆਂ ਕੁਰਾਲੀ ਸ਼ਹਿਰ ਦੇ ਵਿੱਚ ਵੀ ਕੋਈ ਆਉਣ ਵਾਲੇ ਸਮੇਂ ਵਿੱਚ ਵੀ ਐਦਾਂ ਦਾ ਪਲਾਨ ਹੈ ਕਿਉਂ ਨਹੀਂ ਹੈਗਾ ਜੋ ਜੋ ਵੀ ਇਲੀਗਲ ਕੰਸਟਰਕਸ਼ਨ ਕਰੂਗਾ ਉਹਦੇ ਤੇ ਕਾਰਵਾਈ ਹੋਊਗੀ ਗੱਲ ਕੁਰਾਲੀ ਦੇਖ ਰਹੇ ਹੋ ਜਾਂ ਖਰੜ ਵਿੱਚ ਦੇਖੋ ਹੁਣ ਖਰੜ ਦੇ ਵਿੱਚ ਸ਼ੁਰੂ ਕਰਾਂਗੇ ਜੀ ਖਰੜ ਦੇ ਵਿੱਚ ਸਾਰੀ ਅਸੀਂ ਡਿਟੇਲ ਬਣਵਾ ਰਹੇ ਹਾਂ ਵੀ ਕਿੱਥੇ ਕਿੱਥੇ ਜਿਹੜੀ ਗੈਰ ਕਾਨੂੰਨੀ ਕੰਸਟਰਕਕਸ਼ਨ ਹੋਈ ਹੈ ਖਰੜ ਦੇ ਕਿੰਨੀ ਤਾਂ ਮੈਨੂੰ ਬਹੁਤ ਸਾਰੇ ਸ਼ੁਰੂ ਕਰ ਰਹੇ ਹਾਂ ਜਲਦੀ ਤੁਹਾਨੂੰ ਰਿਪੋਰਟ ਦਵਾਂਗੇ ਇਹਦੀ ਜਲਦੀ ਸ਼ੁਰੂ ਕਰਕੇ ਹੁਣ ਇਹਦੇ ਤੇ ਕਾਰਵਾਈ ਮੈਂ ਅੱਜ ਹੀ ਗੱਲ ਕਰਕੇ ਹਟੀਆਂ ਇਸ ਟੀਮ ਉਤੇ ਵੀ ਆਪਾਂ ਖਰਚ ਵੀ ਜਿਹੜੀਆਂ ਗੈਰ ਕਾਨੂੰਨੀ ਸਾਰੀਆਂ ਹੋਈਆਂ ਨੇ ਉਹਨਾਂ ਨੂੰ ਢਾਈਏ ਜਲਦੀ ਆਪਾਂ ਦੀ ਪਾਰਟੀ ਦਾ ਕੁਰਾਲੀ ਚ ਵੀ ਪ੍ਰਧਾਨ ਬਣ ਸਕਦਾ ਜੀ ਅਣ ਬਣ ਬਣਾਓ ਤੁਸੀਂ ਬਣਾਉਣਾ ਜੀ ਬਣਾਓ ਸਾਰੇ ਜਣੇ ਲੋਕਾਂ ਨੇ ਬਣਾਉਣਾ ਐਮਸੀ ਸਾਹਿਬਾਨਾਂ ਨੇ ਬਣਾਉਣਾ ਉੱਥੇ ਵੀ ਤਾਂ ਬਣਾਇਆ ਹੀ ਹੈ ਖਰੜ ਦੇ ਵਿੱਚ ਉੱਥੇ ਕੰਮ ਹੋਣਗੇ ਮੇਰੀ ਤਾਂ ਇੱਛਾ ਹੀ ਇੱਕਾ ਕੰਮ ਮੈਨੂੰ ਤਾਂ ਇੱਕ ਹੀ ਗੱਲ ਦੀ ਭੁੱਖਾ ਵੀ ਕੰਮ ਹੋਵੇ ਲੋਕਾਂ ਲੋਕ ਸੀਸਾ ਦੇਣ ਲੋਕ ਖੁਸ਼ ਹੋਣ ਲੋਕਾਂ ਦੇ ਚਿਹਰੇ ਤੇ ਖੁਸ਼ੀ ਦਿਖੇ ਜੇ ਤੁਹਾਨੂੰ ਡਿਵੈਲਪਮੈਂਟ ਕਰਨ ਵਾਲੀ ਐਮਐਲਏ ਮਿਲੀ ਆ ਮੈਂ ਤਾਂ ਐਮਸੀ ਸਾਹਿਬਾਨਾਂ ਨੂੰ ਕਹੂੰਗੀ ਕੀ ਲੈਣਾ ਤੁਸੀਂ ਰਾਜਨੀਤੀ ਤੋਂ ਕੰਮ ਕਰਨ ਵਾਲੇ ਬੰਦੇ ਨੂੰ ਚੁਣੋ ਆਮਦਨੀ ਵਾਧੇ